ਪਠਾਨਕੋਟ ਵਿਖੇ ਸੈਨਾ ਦੀ ਭਰਤੀ ਦੇ ਦੌਰਾਨ ਹੋਏ ਇੱਕ ਹਾਦਸੇ 'ਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜਦਕਿ ਛੇ ਨੌਜਵਾਨ ਜ਼ਖਮੀ ਹੋ ਗਏ ਨੇ। ਸਵੇਰ ਵੇਲੇ ਆਪਣਾ ਸਰੀਰਕ ਟੈਸਟ ਦੇਣ ਲਈ ਇਹ ਨੌਜਵਾਨ ਗਰਾਊਂਡ ਵਿਖੇ ਇਕੱਠੇ ਹੋਏ ਸਨ। ਅਚਾਨਕ ਹਨੇਰੀ ਆਉਣ ਕਾਰਨ ਇਹ ਸਾਰੇ ਨੌਜਵਾਨ ਉੱਥੇ ਬਣੇ ਇੱਕ ਸ਼ੈੱਡ ਥੱਲੇ ਚਲੇ ਗਏ, ਪਰ ਅਚਾਨਕ ਇੱਕ ਦਰਖਤ ਟੁੱਟ ਕੇ ਸ਼ੈੱਡ ਤੇ ਆ ਡਿੱਗਿਆ, ਜਿਸ ਨਾਲ ਉਸ ਥੱਲੇ ਖੜੇ ਨੌਜਵਾਨ ਇਸ ਦੀ ਚਪੇਟ ਵਿੱਚ ਆ ਗਏ। ਇਸ ਹਾਦਸੇ ਵਿੱਚ ਇੱਕ ਦੀ ਮੌਤ ਹੋ ਗਈ ਹੈ, ਜਦਕਿ ਛੇ ਨੌਜਵਾਨ ਜ਼ਖਮੀ ਹੋ ਗਏ ਨੇ। ਜ਼ਖਮੀਆਂ ਨੂੰ ਇਲਾਜ ਲਈ ਪਠਾਨਕੋਟ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ।
ਜਿਹੜੀ ਕਿ ਪਿਛਲੇ ਤਿੰਨ ਦਿਨ ਤੋਂ ਭਰਤੀ ਚੱਲ ਰਹੀ ਸੀ। ਅੱਜ ਦੀ ਜਿਹੜੀ ਭਰਤੀ ਹੈ, ਡਿਸਟ੍ਰਿਕਟ ਜੰਮੂ ਐਂਡ ਕਸ਼ਮੀਰ ਤੇ ਹਿਮਾਚਲ ਲਈ ਸੀ, ਬੱਚਿਆਂ ਲਈ ਸੀ, ਜੋ ਕਿ ਬੱਚੇ ਉਸ ਭਰਤੀ ਦੇ ਦੌਰਾਨ ਆਪਣੇ ਪਾਰਟਿਸਪੇਟ ਕਰ ਰਹੇ ਸੀ ਕਿ ਕਰੀਬ ਅਚਾਨਕ ਜਿਹੜਾ ਮੌਸਮ ਖਰਾਬੀ ਕਾਰਨ ਮੀਂਹ ਝੱਖੜ ਆ ਗਿਆ, ਜਿਸ ਤੇ ਜਿਹੜੇ ਬੱਚੇ ਕਿ ਆਪਣੀ ਟਰਨ ਦੀ ਵੇਟ ਕਰ ਰਹੇ ਸੀ, ਇਮੀਡੀਏਟਲੀ ਉਹ ਸ਼ੈਲਟਰ ਲੈਣ ਲਈ ਇੱਕ ਨਾਲ ਦੇ ਸ਼ੈੱਡ ਜਿਹੜਾ ਕਿ ਲੈਂਟਰ ਪਿਆ ਸੀਗਾ, ਬੱਸ ਟਾਈਪ ਸਟੈਂਡ ਟਾਈਪ ਸੀਗਾ, ਉਹਦੇ ਚ ਅੰਦਰ ਚਲੇ ਗਏ ਤੇ ਉਸ ਚ ਮੀਂਹ ਝੱਖੜ 'ਚ ਇੱਕ ਦਰਖਤ ਜਿਹੜਾ ਲਾਗੇ ਸੀਗਾ, ਉਹ ਸਿੱਧਾ ਉਸ ਸ਼ੈੱਡ ਦੇ ਉੱਤੇ ਗਿਰ ਗਿਆ, ਜਿਸ ਦੇ ਨਾਲ ਕੁਝ ਬੱਚੇ ਥੱਲੇ ਆ ਗਏ, ਜਿਨ੍ਹਾਂ ਨੂੰ ਮੇਰੇ ਡੀਐਸਪੀ ਜੋ ਮੌਕੇ ਤੇ ਸੀ, ਨਾਲ ਦੋ ਐਸਐਚਓ ਸੀ, ਆਲਰੇਡੀ ਸਿਕਿਉਰਿਟੀ ਅਰੇਂਜਮੈਂਟ ਕਰ ਰਹੇ ਸੀ, ਇਮੀਡੀਏਟਲੀ ਉੱਥੋਂ ਰੈਸਕਿਊ ਕੀਤਾ ਬੱਚਿਆਂ ਨੂੰ, ਜਿਨ੍ਹਾਂ 'ਚ ਤਿੰਨ ਬੱਚੇ ਜ਼ਖਮੀ ਹੋਏ ਸੀ, ਜਿਹਦੇ ਵਿੱਚੋਂ ਸ਼ਸ਼ੀ ਨਾਮ ਦਾ ਬੱਚਾ ਜਿਹੜਾ ਕਿ ਹਮੀਰਪੁਰ ਤੋਂ ਸੀ, ਉਹਦੀ ਡੈਥ ਹੋ ਗਈ ਹੈ। ਦੋ ਬੱਚੇ ਰਾਜ ਸਿੰਘ ਕੁਦ ਡਿਸਟ੍ਰਿਕਟ ਉਧਮਪੁਰ ਜੇ ਐਂਡ ਕੇ ਤੇ ਮਨੀਸ਼ ਜੋ ਕਿ ਉਹ ਵੀ ਹਮੀਰਪੁਰ ਤੋਂ ਹੈ, ਇੰਜਰਡ ਹੋਏ ਨੇ, ਬਟ ਡਾਕਟਰ ਸਾਹਿਬ ਦੇ ਦੱਸਣ ਮੁਤਾਬਕ ਸਟੇਬਲ ਨੇ। ਦੋ ਤਿੰਨ ਬੱਚਿਆਂ ਦੇ ਹੋਰ ਮਾਈਨਰ ਸੱਟਾਂ ਲੱਗੀਆਂ।
ਸ਼ੈੱਡ ਦੇ ਉੱਤੇ ਵ੍ਰਿਕਸ਼ ਗਿਰਨ ਕਰਕੇ ਜਿਹੜੀ ਕੈਜੁਅਲਟੀ ਹੋਈ ਹੈ, ਉਹਦੇ ਵਿੱਚ ਸਾਡੇ ਕੋਲ ਜਿਹੜੇ ਪੇਸ਼ੈਂਟ ਆਏ ਨੇ, ਉਹਨਾਂ 'ਚੋਂ ਇੱਕ ਬ੍ਰੌਟ ਡੈਡ ਸੀਗਾ ਔਰ ਜਿਹੜੇ ਛੇ ਉਹ ਇੰਜਰਡ ਸੀਗੇ, ਜਿਨ੍ਹਾਂ ਵਿੱਚੋਂ ਦੋ ਜ਼ਿਆਦਾ ਸੀਰੀਅਸਲੀ ਇੰਜਰਡ ਸੀਗੇ ਔਰ ਚਾਰ ਜਿਹੜੇ ਉਹ ਠੀਕ ਸੀਗੇ। ਜਿਹੜੇ ਸੀਰੀਅਸਲੀ ਇੰਜਰਡ ਸੀ, ਉਹਨਾਂ ਦੇ ਅਸੀਂ ਐਕਸ-ਰੇਜ਼ ਵਗੈਰਾ ਸਾਰਾ ਕੁਝ ਕਰਵਾ ਲਿਆ, they are stable. ਬਾਕੀ ਜਿਹੜੇ ਉਹਨਾਂ ਨੂੰ ਅਸੀਂ ਡਿਸਚਾਰਜ ਕਰ ਦਿੱਤਾ। ਬੱਚੇ ਦੀ ਡੈਥ ਹੋਈ ਹੈ, ਉਹ ਬੱਚਾ ਹਮੀਰਪੁਰ ਏਰੀਆ ਦਾ ਹੈਗਾ, ਜਿਹੜਾ ਕਿ ਹਿਮਾਚਲ ਪ੍ਰਦੇਸ਼ 'ਚ ਪੈਂਦਾ।
ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, ਪਹਿਰੇਦਾਰ ਟੀਵੀ।